ਜੇ ਅਸੀਂ ਗੁਰੂ ਦੇ ਪਿਆਰੇ ਨੂੰ ਸੁਣਦੇ ਹਾਂ, ਗੁਰੂ ਦਾ ਪਿਆਰਾ ਸਾਨੂੰ ਚੰਗਾ ਲੱਗਣਾ ਚਾਹੀਦਾ। ਪਰ ਜਦੋਂ ਅਸੀਂ ਬਾਣੀ ਵਿੱਚ ਪੜ੍ਹੀਦਾ, ਦੁਨੀਆ ਵਿੱਚ ਰੱਬ ਤੋਂ ਬਗੈਰ ਤੇ ਚੰਗਾ ਹੈ ਹੀ ਕੋਈ ਨਹੀਂ। ਧਿਆਨ ਦੇਣਾ, ਫਿਰ ਅਸੀਂ ਕਿਹਦੇ ਤੋਂ ਨਸੀਹਤ ਲਈਏ, ਕਿਹੜੇ ਸਿਆਣੇ ਦੀ ਗੱਲ ਸੁਣੀਏ? ਕਿਉਂਕਿ ਬਾਣੀ ਵਿੱਚ ਲਿਖਿਆ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਬਾਣੀ ਵਿੱਚ ਲਿਖਿਆ ਸਾਡੇ ਸਾਰਿਆਂ ਲਈ, ਮੈਂ, ਤੁਸੀਂ ਸਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਮੇਰੇ ਵਿੱਚ, ਤੁਹਾਡੇ ਵਿੱਚ ਇੰਨੇ ਔਗਣ ਨੇ ਜਿਹੜੇ ਗਿਣੇ ਨਹੀਂ ਜਾ ਸਕਦੇ, ਮਹਾਰਾਜ ਬਾਣੀ ਵਿੱਚ ਕਹਿੰਦੇ ਨੇ। ਫਿਰ ਅਸੀਂ ਇੱਕ ਦੂਜੇ ਕੋਲੋਂ ਸਿੱਖਿਆ ਕਿੱਦਾਂ ਲੈ ਸਕਦੇ ਹਾਂ? ਸਵਾਲ ਹੈ ਨਾ। ਫਿਰ ਆਪਾਂ ਬਾਣੀ ਦੀ ਹੋਰ ਪੰਕਤੀ ਪੜ੍ਹਨੀ ਹੈ ਗੁਰੂ ਨਾਨਕ ਮਹਾਰਾਜ ਜੀ ਦੀ। ਮਹਾਰਾਜ ਜੀ ਕਹਿੰਦੇ ਨੇ ਵੀ ਗੁਣਾ ਕਾ ਹੋਵੇ ਵਾਸਲਾ ਕਟਵਾਸ ਲੀਜੈ, ਸਾਂਝ ਕਰੀਜੈ ਗੁਣੇ ਕੇਰੀ ਛੋੜ ਅਵਗੁਣ ਚੱਲੀਐ। ਵੀ ਜਦੋਂ ਵੀ ਅਸੀਂ ਕਿਸੇ ਨੂੰ ਸੁਣਨਾ, ਕਿਸੇ ਸਿਆਣੇ ਨੂੰ ਮਿਲਣਾ, ਕਿਸੇ ਨੂੰ ਵੀ ਇਨਸਾਨ ਨੂੰ ਮਿਲਣਾ, ਉਦੋਂ ਫਿਰ ਉਸ ਦੇ ਜਿਹੜੇ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਔਗਣ ਨੇ, ਉਹਨਾਂ ਨੂੰ ਇਗਨੋਰ ਕਰਨਾ, ਉਹ ਨਹੀਂ ਦੇਖਣੇ। ਜੇ ਬੰਦਾ ਸਾਹਮਣੇ ਵਾਲੇ ਦੇ ਔਗਣ ਦੇਖਦਾ ਰਿਹਾ, ਉਹਦੀ ਗੱਲ ਸੁਣਨ ਨੂੰ ਦਿਲ ਨਹੀਂ ਕਰੇਗਾ। ਜਿਹੜਾ ਕਹਿੰਦਾ ਵੀ ਫਲਾਨਾ ਬੰਦਾ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਹਦੀ ਗੱਲ ਨਹੀਂ ਸੁਣਨੀ, ਜਿਹੜਾ ਇਸ ਤਰ੍ਹਾਂ ਕਹਿ ਰਿਹਾ ਉਹ ਕਿੰਨਾ ਕੁ ਚੰਗਾ ਹੈ। ਹਮ ਨਹੀਂ ਚੰਗੇ।